ਦੇਖੋ, ਮੈਂ ਆਮ ਆਦਮੀ ਪਾਰਟੀ ਕੋਲ ਨਹੀਂ ਸੀ ਗਿਆ ਚੱਲ ਕੇ। ਤੁਸੀਂ ਯਾਦ ਕਰੋ ਸਮਾਂ ਜਦੋਂ ਮੈਂ ਸ਼ਾਮਲ ਹੋਇਆ ਸੀ, ਦੋਨੋਂ ਮੁੱਖ ਮੰਤਰੀ ਚੱਲ ਕੇ ਜਲੰਧਰ ਦੇ ਵਿੱਚ ਆਏ ਸੀ ਇੱਥੇ ਸ਼ਾਮਲ ਕਰਾਉਣ ਲਈ। ਮੈਂ ਨਹੀਂ ਸੀ ਗਿਆ, ਨਾ ਹੀ ਮੇਰਾ ਮਨ ਸੀ ਜਾਣ ਦਾ। ਜਿਹੜਾ ਮਾਲ ਹੈ 5-5 ਹਜ਼ਾਰ, 10,000 ਦੇ ਵਿੱਚ ਵਿਕਦਾ ਹੋਵੇ, ਭਾਰਤੀ ਜਨਤਾ ਪਾਰਟੀ ਮੈਨੂੰ ਲੱਗਦੀ ਹੈ ਕਿ ਇੰਨੀ ਕੋਈ ਬੇਅਕਲਮੰਦ ਲੋਕਾਂ ਦੀ ਪਾਰਟੀ ਨਹੀਂ ਹੈ ਕਿ 5-10 ਹਜ਼ਾਰ ਵਾਲਾ ਜਿਹੜਾ ਮਾਲ ਹੈ ਉਹ 25 ਕਰੋੜ ਦੇ ਵਿੱਚ ਖਰੀਦੇ। ਔਰ ਜਿਹੜੀ ਮੁੱਖ ਮੰਤਰੀ ਦੀ ਆਪਣੀ ਸੀਟ ਹੈ ਸੰਗਰੂਰ, ਉਹ ਹਾਰ ਚੁੱਕੀ ਸੀ ਪਾਰਟੀ। ਅਗਰ ਇਹਨਾਂ ਦੇ ਕਾਡਰ ਦੇ ਵਿੱਚ, ਇਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਇੰਨੀ ਜਾਨ ਹੁੰਦੀ, ਇਹਨਾਂ ਲੋਕਾਂ ਨੂੰ ਭਰੋਸਾ ਹੁੰਦਾ ਤੇ ਇਹ ਸੰਗਰੂਰ ਵਾਲੀ ਸੀਟ ਨਾ ਹਾਰਦੀ। ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਚਾਹੇ ਯੂਪੀ ਦੇ ਵਿੱਚ ਹੈ, ਹਰਿਆਣੇ ਦੇ ਵਿੱਚ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬੜੀ ਮਜ਼ਬੂਤ ਹੈ। ਤੁਸੀਂ ਦੇਖੋ, ਯੂਪੀ ਕਿਸੇ ਸਮੇਂ ਗੈਂਗਸਟਰਾਂ ਦਾ ਗੜ੍ਹ ਸੀ, ਅੱਜ ਯੂਪੀ ਦੇ ਵਿੱਚ ਜਿਹੜਾ ਗੈਂਗਸਟਰਵਾਦ ਦੀ ਕੋਈ ਚੀਜ਼ ਨਹੀਂ ਹੈ।
ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਦੇ ਵੱਲੋਂ ਜਲੰਧਰ ਪਹੁੰਚਣ ਤੇ ਇੱਕ ਰੋਡ ਸ਼ੋਅ ਕੀਤਾ ਗਿਆ ਹੈ। ਰੋਡ ਸ਼ੋਅ ਦੇ ਦੌਰਾਨ ਹਾਲਾਂਕਿ ਆਪ ਵਰਕਰਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਅੱਜ ਸੁਸ਼ੀਲ ਕੁਮਾਰ ਰਿੰਕੂ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਆ, ਜਲੰਧਰ ਪਹੁੰਚੇ ਹੋ, ਆਪ ਵਰਕਰਾਂ ਦੇ ਵੱਲੋਂ ਰੋਡ ਸ਼ੋਅ ਦਾ ਵਿਰੋਧ ਵੀ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਤੁਸੀਂ ਦੇਖ ਸਕਦੇ ਹੋ ਕਿ ਕਰੀਬ 6:30 ਹੋ ਗਏ, 2.5 ਘੰਟੇ ਤੋਂ, 2 ਘੰਟੇ ਤੋਂ, 2.5 ਘੰਟੇ ਤੋਂ ਲਗਾਤਾਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਥੀ ਅੱਜ ਇੱਥੇ ਜੁੜੇ ਆ ਔਰ ਐਡਾ ਵੱਡਾ ਜਿਹੜਾ ਹੁੰਗਾਰਾ ਆ ਅੱਜ ਜਲੰਧਰ ਤੇ ਆਉਣ ਦੇ ਵਿੱਚ ਸਾਥੀਆਂ ਦਾ ਮਿਲਿਆ, ਤਾਂ ਮੈਂ ਸਮਝਦਾ ਕਿ ਅੱਜ ਦਾ ਇਹ ਜਿਹੜਾ ਜੋਸ਼ ਦੇਖ ਕੇ ਮੈਂ ਇਸ ਗੱਲ ਦਾ ਅੰਦਾਜ਼ਾ ਲਗਾ ਸਕਦਾ ਕਿ ਜਲੰਧਰ ਵਾਲੇ ਜਿਹੜੇ ਆ, ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ, ਉਹਦੇ ਵਿੱਚ ਮੈਨੂੰ ਇੱਦਾਂ ਜਾਪਦਾ ਕਿ ਆਪਣਾ ਮਨ ਹੈ ਜਿਹੜਾ ਉਹ ਪਹਿਲਾਂ ਤੋਂ ਹੀ ਬਣਾਈ ਬੈਠੇ ਆ। ਜਿੰਨੇ ਜੋਸ਼ ਦੇ ਨਾਲ ਅੱਜ ਬਾਜ਼ਾਰਾਂ ਦੇ ਵਿੱਚ, ਚੌਂਕਾਂ ਦੇ ਵਿੱਚ ਜਿਹੜਾ ਸਵਾਗਤ ਹੋਇਆ, ਤਾਂ ਮੈਂ ਸਮਝਦਾ ਕਿ ਲੋਕ ਕਿਤੇ ਨਾ ਕਿਤੇ ਜਿਹੜਾ ਮਨ ਬਣਾ ਕੇ ਬੈਠੇ ਆ।
ਸਰ, ਆਪ ਦੇ ਵੱਲੋਂ ਮੁੜ ਤੋਂ ਇਲਜ਼ਾਮ ਲਾਏ ਜਾ ਰਹੇ ਹੈ ਕਿ ਸਾਡੇ ਵਿਧਾਇਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, 25-25 ਕਰੋੜ ਦੇ ਆਫਰਸ ਦਿੱਤੇ ਜਾ ਰਹੇ ਆ, ਅਜਿਹੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਪਰੇਸ਼ਨ ਲੋਟਸ ਜਿਹੜਾ ਹੈ ਉਸ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹਨਾਂ ਇਲਜ਼ਾਮਾਂ ਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਇਲਜ਼ਾਮਾਂ ਦੇ ਕੱਲ੍ਹ ਸਾਡੇ ਸੂਬੇ ਦੇ ਪ੍ਰਧਾਨ ਜਾਖੜ ਸਾਹਿਬ ਨੇ ਜਵਾਬ ਦਿੱਤਾ ਸੀ ਕਿ ਜਿਹੜਾ ਮਾਲ ਹੈ 5-5 ਹਜ਼ਾਰ, 10,000 ਦੇ ਵਿੱਚ ਵਿਕਦਾ ਹੋਵੇ, ਭਾਰਤੀ ਜਨਤਾ ਪਾਰਟੀ ਮੈਨੂੰ ਲੱਗਦੀ ਹੈ ਕਿ ਇੰਨੀ ਕੋਈ ਬੇਅਕਲਮੰਦ ਲੋਕਾਂ ਦੀ ਪਾਰਟੀ ਨਹੀਂ ਹੈ ਕਿ 5-10 ਹਜ਼ਾਰ ਵਾਲਾ ਜਿਹੜਾ ਮਾਲ ਹੈ ਉਹ 25 ਕਰੋੜ ਦੇ ਵਿੱਚ ਖਰੀਦੇ। ਸੋ ਇਹ ਗੱਲਾਂ ਸਾਰੀਆਂ ਫੇਕ ਹੈ, ਮਨ ਘੜੰਤ ਸਕ੍ਰਿਪਟ ਹੈ ਜਿਹੜੀ ਉਹ ਇਹਨਾਂ ਲੋਕਾਂ ਦੁਆਰਾ ਬਣਾਈ ਗਈ ਹੈ, ਕਿਉਂਕਿ ਇਹਨਾਂ ਕੋਲ ਕਹਿਣ ਦੇ ਲਈ ਹੋਰ ਕੁਝ ਨਹੀਂ।
ਸਰ, ਸਾਬਕਾ ਸੀਐਮ ਚੰਨੀ ਦਾ ਵੀ ਬਿਆਨ, ਸਰ, ਸਾਬਕਾ ਸੀਐਮ ਚੰਨੀ ਦਾ ਵੀ ਬਿਆਨ ਸਾਹਮਣੇ ਆਇਆ ਸੀਗਾ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਸੁਸ਼ੀਲ ਕੁਮਾਰ ਰਿੰਕੂ ਦਾ ਕੋਈ ਸਟੈਂਡ ਨਹੀਂ। ਉਹ ਪਹਿਲਾਂ ਕਾਂਗਰਸ ਛੱਡ ਕੇ ਆਪ 'ਚ ਗਏ ਆ, ਹੁਣ ਭਾਜਪਾ 'ਚ ਚਲੇ ਗਏ ਆ। ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ। ਉਹ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਰਹੇ ਆ। ਬੜੀ ਆਸ ਸੀ ਕਾਂਗਰਸ ਪਾਰਟੀ ਨੂੰ ਕਿ ਦੁਬਾਰਾ ਸਰਕਾਰ ਰਿਪੀਟ ਹੋਏਗੀ, ਪਰ ਤੇ ਚੰਨੀ ਸਾਹਿਬ ਨੂੰ ਆਪਣੀਆਂ ਕਮੀਆਂ ਜ਼ਰੂਰ ਉਹਨਾਂ ਦੇ ਉੱਤੇ ਮੰਥਨ ਕਰਨਾ ਚਾਹੀਦਾ ਕਿ ਸਰਕਾਰ ਤਾਂ ਗਈ ਗਈ, ਸਰਕਾਰ ਤਾਂ ਬਣੀ ਨਹੀਂ, ਪਰ ਬੜੇ ਅਫਸੋਸ ਨਾਲ ਦੋ ਸੀਟਾਂ ਜਿਹੜੀਆਂ ਜਿੱਥੋਂ ਚੰਨੀ ਸਾਹਿਬ ਲੜ ਰਹੇ ਸਨ, ਤਾਂ ਦੋਨੋਂ ਸੀਟਾਂ ਵੀ ਜਿਹੜੀਆਂ ਉਹ ਬੜੀ ਬੁਰੀ ਤਰ੍ਹਾਂ ਜਿਹੜੇ ਹਾਰੇ ਆ। ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਆਪਣੇ ਆਤਮ ਮੰਥਨ ਕਰਨਾ ਚਾਹੀਦਾ ਕਿਸੇ ਦੇ ਉੱਤੇ ਕਮੈਂਟ ਕਰਨ ਤੋਂ ਪਹਿਲਾਂ।
ਸਰ, ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਤੁਸੀਂ ਸ਼ਾਮਲ ਹੋਏ ਸੀਗੇ, ਤੁਸੀਂ ਐਮਪੀ ਬਣਦੇ ਹੋ, ਮੁੜ ਆਪ ਦੇ ਵੱਲੋਂ ਭਰੋਸਾ ਜਤਾਇਆ ਗਿਆ ਸੀਗਾ, ਤੁਹਾਡੇ ਉੱਪਰ ਭਰੋਸਾ ਦਿਖਾਇਆ ਗਿਆ ਸੀ। ਕੀ ਕਾਰਨ ਰਹੀ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਵੀ ਅਲਵਿਦਾ ਆਖ ਦਿੱਤਾ? ਜ਼ਿਆਦਾ ਸਮਾਂ ਨਹੀਂ ਉਸ ਦੇ ਵਿੱਚ ਰਹੇ, ਸਾਲ ਵੀ ਨਹੀਂ ਰਿਹਾ, ਤੁਸੀਂ ਭਾਜਪਾ ਜੁਆਇਨ ਕਰ ਲਈ।
ਦੇਖੋ, ਮੈਂ ਆਮ ਆਦਮੀ ਪਾਰਟੀ ਕੋਲ ਨਹੀਂ ਸੀ ਗਿਆ ਚੱਲ ਕੇ। ਤੁਸੀਂ ਯਾਦ ਕਰੋ ਸਮਾਂ ਜਦੋਂ ਮੈਂ ਸ਼ਾਮਲ ਹੋਇਆ ਸੀ ਤਾਂ ਦੋਨੋਂ ਮੁੱਖ ਮੰਤਰੀ ਚੱਲ ਕੇ ਜਲੰਧਰ ਦੇ ਵਿੱਚ ਆਏ ਸੀ ਇੱਥੇ ਸ਼ਾਮਲ ਕਰਾਉਣ ਲਈ। ਮੈਂ ਨਹੀਂ ਸੀ ਗਿਆ, ਨਾ ਹੀ ਮੇਰਾ ਮਨ ਸੀ ਜਾਣ ਦਾ। ਉਹਨਾਂ ਨੂੰ ਇਸ ਗੱਲ ਦਾ ਪਤਾ ਸੀਗਾ ਕਿ ਜਿਹੜਾ ਮਾਲ ਉਹਨਾਂ ਦੇ ਕੋਲ ਹੈਗਾ ਉਹਨਾਂ ਦੇ ਸਟੋਰ ਦੇ ਵਿੱਚ, ਉਹਨਾਂ ਕੋਲ ਹੈ ਨਹੀਂ, ਇਹ ਕਾਬਲੀਅਤ ਨਹੀਂ ਹੈ ਕਿ ਲੋਕ ਸਭਾ ਦੀ ਸੀਟ ਹੈ ਜਿਹੜੀ ਉਹ ਕੱਢ ਸਕਣ, ਕਿਉਂਕਿ ਇਹਦਾ ਤਾਜ਼ਾ ਤਾਜ਼ਾ ਐਕਸਪੈਰੀਮੈਂਟ ਹੈ ਸੰਗਰੂਰ ਦੀਆਂ ਚੋਣਾਂ ਦੇ ਵਿੱਚ ਹੋਇਆ ਸੀ। 3 ਮਹੀਨੇ ਦੀ ਸਰਕਾਰ ਸੀ, ਤਾਂ 3 ਮਹੀਨੇ ਦੇ ਬਾਅਦ ਜਿਹੜਾ ਆਮ ਆਦਮੀ ਪਾਰਟੀ ਦਾ ਬਰੀਡਿੰਗ ਸੈਂਟਰ ਹੈ ਔਰ ਜਿਹੜੀ ਮੁੱਖ ਮੰਤਰੀ ਦੀ ਆਪਣੀ ਸੀਟ ਹੈ ਸੰਗਰੂਰ, ਉਹ ਹਾਰ ਚੁੱਕੀ ਸੀ ਪਾਰਟੀ। ਅਗਰ ਇਹਨਾਂ ਦੇ ਕਾਡਰ ਦੇ ਵਿੱਚ, ਇਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਇੰਨੀ ਜਾਨ ਹੁੰਦੀ, ਇਹਨਾਂ ਲੋਕਾਂ ਨੂੰ ਭਰੋਸਾ ਹੁੰਦਾ ਤੇ ਇਹ ਸੰਗਰੂਰ ਵਾਲੀ ਸੀਟ ਨਾ ਹਾਰਦੀ। ਉਹਨਾਂ ਨੂੰ ਸਿਰਫ ਤੇ ਸਿਰਫ ਇੱਕੋ ਆਸ ਨਜ਼ਰ ਆ ਰਹੀ ਸੀ ਕਿ ਅਗਰ ਜਲੰਧਰ ਦੀ ਕੋਈ ਸੀਟ ਜਿੱਤ ਸਕਦਾ ਤਾਂ ਉਹ ਸੁਸ਼ੀਲ ਕੁਮਾਰ ਰਿੰਕੂ ਜਿੱਤ ਸਕਦਾ। ਮੈਂ ਇਹ ਘਮੰਡ ਨਾਲ ਨਹੀਂ ਕਹਿ ਰਿਹਾ, ਕਿਉਂਕਿ ਬਹੁਤ ਲੰਬਾ ਅਰਸਾ ਮੈਂ ਔਰ ਮੇਰੇ ਪਰਿਵਾਰ ਨੇ ਜਲੰਧਰ ਦੀ ਸੇਵਾ ਕੀਤੀ ਹੈ, ਬੀਇੰਗ ਕਾਉਂਸਲਰ ਵੀ ਸੇਵਾ ਕੀਤੀ ਹੈ, ਐਮਐਲਏ ਰਹਿ ਕੇ ਵੀ ਸੇਵਾ ਕੀਤੀ ਹੈ, ਔਰ ਜਲੰਧਰ ਦੇ ਸਾਰੇ ਲੋਕ ਸਾਰੇ ਧਰਮਾਂ ਦੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਪਿਆਰ ਕਰਦੇ ਆ। ਇਸੇ ਕਰਕੇ ਇਹਨਾਂ ਨੇ ਮੈਨੂੰ ਕੈਂਡੀਡੇਟ ਬਣਾਇਆ ਸੀ।
ਸਰ, ਆਪ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਵਿਧਾਇਕਾਂ ਨੂੰ ਡਰਾਇਆ ਗਿਆ। ਉਹ ਕਹਿੰਦੇ ਕਮਜ਼ੋਰ ਦਿਲ ਵਾਲੇ ਜਿਹੜੇ ਨੇ ਉਹ ਡਰ ਕੇ ਚਲੇ ਗਏ, ਸਾਡੇ ਵਿਧਾਇਕ ਡਰਦੇ ਨਹੀਂ। ਉਹਨਾਂ ਦੇ ਵੱਲੋਂ ਨਿਸ਼ਾਨਾ ਸਾਧਿਆ ਜਾ ਰਿਹਾ ਹੈ। ਉਹ ਕਹਿੰਦੇ ਕਮਜ਼ੋਰ ਦਿਲ ਵਾਲੇ ਸੀਗੇ, ਇਸ ਕਾਰਨ ਉਹ ਡਰ ਗਏ, ਭਾਜਪਾ ਦੀਆਂ ਨੀਤੀਆਂ ਤੋਂ ਡਰਦੇ ਸੀਗੇ।
ਦੇਖੋ, ਗੱਲ ਹੈ ਕਿ ਡਰ ਤੇ ਉਹਨਾਂ ਲੋਕਾਂ ਨੂੰ ਹੋਏਗਾ ਜਿਹਨੇ ਕੋਈ ਗਲਤ ਕੰਮ ਕੀਤੇ ਹੈ ਜਾਂ ਜਿਹਦਾ ਕੋਈ ਗਲਤ ਰਿਕਾਰਡ ਹੈ, ਜਿਹਨੇ ਕੋਈ ਪੈਸੇ ਦੀਆਂ ਹੇਰਾਫੇਰੀਆਂ ਕੀਤੀਆਂ। ਸਾਨੂੰ ਤਾਂ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ। ਪਰ ਇੱਕ ਗੱਲ ਹੋਰ ਤੁਹਾਡੇ ਮਾਧਿਅਮ ਤੋਂ ਮੈਂ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀਆਂ ਵੀ ਕੁਝ ਸ਼ਰਤਾਂ ਸਨ, ਉਹਦੇ ਉੱਤੇ ਵੀ ਜਿਹੜਾ ਮੈਨੀਫੈਸਟੋ ਹੈ, ਜਿਹੜਾ ਇਲੈਕਸ਼ਨ ਜਦੋਂ ਅਨਾਉਂਸ ਹੋਏਗਾ, ਟਿਕਟਾਂ ਅਨਾਉਂਸ ਹੋਣਗੀਆਂ, ਕੈਂਡੀਡੇਟ ਜਦੋਂ ਅਨਾਉਂਸ ਕਰੇਗੀ ਪਾਰਟੀ, ਤਾਂ ਜਲੰਧਰ ਦਾ ਵੀ ਜਿਹੜਾ ਇੱਕ ਨਵਾਂ, ਮੈਂ ਕਹਾਂਗਾ ਕਿ ਇੱਕ ਸਭ ਜਿਹੜਾ ਮੈਨੀਫੈਸਟੋ ਹੈ ਤਿਆਰ ਹੋਏਗਾ ਕਿ ਜਲੰਧਰ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ, ਕਿਹੜੇ-ਕਿਹੜੇ ਪ੍ਰੋਜੈਕਟ ਆ ਜਿਹੜੇ ਦੇਸ਼ ਦੀ ਸਰਕਾਰ ਸਾਨੂੰ ਦੇਗੀ। ਸੋ ਆਉਣ ਵਾਲੇ ਸਮੇਂ ਤੁਹਾਡੇ ਨਾਲ।
ਸਰ, ਆਖਿਰ ਸੁਸ਼ੀਲ ਕੁਮਾਰ ਰਿੰਕੂ ਨੂੰ ਭਾਜਪਾ 'ਚ ਕੀ ਪਸੰਦ ਆਇਆ?
ਅੱਜ ਦੇਸ਼ ਦੇ ਵਿੱਚ ਵਿਕਾਸ ਦੀ ਲਹਿਰ ਚੱਲ ਰਹੀ ਹੈ। ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਚਾਹੇ ਯੂਪੀ ਦੇ ਵਿੱਚ ਹੈ, ਹਰਿਆਣੇ ਦੇ ਵਿੱਚ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬੜੀ ਮਜ਼ਬੂਤ ਹੈ। ਤੁਸੀਂ ਦੇਖੋ, ਯੂਪੀ ਕਿਸੇ ਸਮੇਂ ਗੈਂਗਸਟਰਾਂ ਦਾ ਗੜ੍ਹ ਸੀ। ਅੱਜ ਯੂਪੀ ਦੇ ਵਿੱਚ ਜਿਹੜਾ ਗੈਂਗਸਟਰਵਾਦ ਦੀ ਕੋਈ ਚੀਜ਼ ਨਹੀਂ ਹੈ। ਲੋਕੀ ਬੜੇ ਸੁਖੀ ਆ, ਯੂਪੀ ਤਰੱਕੀ ਕਰ ਰਿਹਾ ਔਰ ਉਹਦੇ ਉਲਟ ਜਿਹੜਾ ਅੱਜ ਪੰਜਾਬ ਹੈ, ਇਹ ਗੈਂਗਸਟਰਾਂ ਦੀ ਜਿਹੜਾ ਸ਼ਰਨ ਸਥਲੀ ਬਣਿਆ। ਅੱਜ ਕੋਈ ਵਪਾਰੀ, ਕੋਈ ਮੇਰਾ ਵੀਰ ਹੈ, ਕੋਈ ਖਿਡਾਰੀ ਹੈ, ਕੋਈ ਮੇਰਾ ਵਪਾਰੀ ਹੈ, ਕੋਈ NRI ਹੈ, ਇਹਨਾਂ ਤੋਂ ਵਾਂਝਾ ਨਹੀਂ ਹੈ। ਹਰ ਇੱਕ ਦੇ ਮਨ ਦੇ ਵਿੱਚ ਡਰ ਹੈ। ਲੋਕ ਅੱਜ ਸਹਿਮ ਔਰ ਡਰ ਦੀ ਜ਼ਿੰਦਗੀ ਹੈ ਪੰਜਾਬ 'ਚ ਜੀ ਰਹੇ।
ਤੇ ਸੁਸ਼ੀਲ ਕੁਮਾਰ ਰਿੰਕੂ ਮੇਰੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਭਾਜਪਾ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਤੋਂ ਬਾਹਰਲੇ ਜਿਹੜੇ ਜਿਨ੍ਹਾਂ ਸੂਬਿਆਂ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਉੱਥੇ ਤਰੱਕੀ ਹੋਈ ਹੈ, ਪਰ ਪੰਜਾਬ ਪਿਛੜਦਾ ਜਾ ਰਿਹਾ ਹੈ ਤੇ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਵੀ ਤਰੱਕੀ ਹੋਵੇ। ਇਸੇ ਕਾਰਨ ਉਹਨਾਂ ਦੇ ਵੱਲੋਂ ਭਾਜਪਾ ਦਾ ਪੱਲਾ ਫੜਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕੁਝ ਕਾਰਨ ਰਹੇ, ਆਮ ਆਦਮੀ ਪਾਰਟੀ ਦੇ ਨਾਲ ਮਨਮੁਟਾਵ ਰਿਹਾ, ਜਿਸ ਕਾਰਨ ਉਹਨਾਂ ਦੇ ਵੱਲੋਂ ਆਪ ਨੂੰ ਛੱਡਿਆ ਗਿਆ ਤੇ ਭਾਜਪਾ ਦਾ ਪੱਲਾ ਫੜਿਆ ਗਿਆ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਢਾ, Punjab Bulletin, Jalandhar.